ਲਓ ਜੀ ਬਾਈ ਜੀ, ਅੱਜ ਖੜੇ ਹਾਂ ਆਪਾਂ ਮੌੜ ਮੰਡੀ। ਮੌੜ ਬੱਕਰਾ ਮੰਡੀ ਹਰ ਵੀਰਵਾਰ ਨੂੰ ਭਰਦੀ ਹੈ। ਵਪਾਰੀ ਵੀਰ ਅਤੇ ਬੱਕਰੀ ਪਾਲਕ ਵੀਰ ਸਾਰੇ ਇੱਥੇ ਪਹੁੰਚਦੇ ਆ। ਵਪਾਰੀ ਖਰੀਦਣ ਵਾਸਤੇ ਨਗ ਦੂਰੋਂ ਦੂਰੋਂ ਆਉਂਦੇ ਆ ਤੇ ਵੇਚਣ ਵਾਸਤੇ ਵੀ ਬਾਈ ਦੂਰੋਂ ਦੂਰੋਂ ਆਉਂਦੇ ਆ। ਤੇ ਮੇਰਾ ਨਾਂ ਹੈਗਾ ਗਾ ਗੱਗੀ ਤਲਵੰਡੀ ਤੇ ਮੇਰੇ ਚੈਨਲ ਦਾ ਨਾਂ ਹੈਗਾ ਗਾ, ਜੇ ਕਿਸੇ ਨੇ ਮੇਰੇ ਨਾਲ ਸੰਪਰਕ ਕਰਨਾ ਹੋਵੇ, ਮੇਰੇ ਚੈਨਲ ਦਾ ਨਾਂ ਹੈਗਾ ਗਾ ਸਾਬੋ ਕੀ ਗੱਗੀ। ਤੇ ਸਾਰੇ ਵਪਾਰੀ ਵੀਰ ਅਤੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਉਹਨੂੰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਕਿਸੇ ਨੇ ਮਾਲ ਖਰੀਦਣਾ ਹੋਵੇ ਤਾਂ ਆਪਣੇ ਨਾਲ ਸਿੱਧਾ ਸੰਪਰਕ ਵੀ ਕਰ ਸਕਦਾ ਹੈਗਾ। ਮੇਰਾ ਨੰਬਰ ਹੈਗਾ ਗਾ 9815461020। ਦੂਜਾ ਨੰਬਰ ਹੈਗਾ 9888223461। ਜੇ ਕਿਸੇ ਵਪਾਰੀ ਵੀਰ ਨੂੰ ਮਾਲ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਇਸ ਨੰਬਰਾਂ ਤੇ ਕਰ ਸਕਦਾ ਹੈਗਾ। ਤੇ ਵਪਾਰੀ ਵੀਰਾਂ ਨੂੰ ਵਧੀਆ ਪੜਤੇ ਨਾਲ ਮਾਲ ਦਵਾਉਣੇ ਆ ਬਾਈ। ਮੇਰੇ ਨਾਲ ਬਾਈ ਰੇਸ਼ਮ ਭਦੌੜ ਹੈ, ਇਹ ਮੇਰੇ ਨਾਲ ਬਹੁਤ ਚਿਰ ਤੋਂ ਜੁੜਿਆ ਹੋਇਆ ਹੈਗਾ। ਸਾਨੂੰ ਇਕੱਠੇ ਹੋਇਆਂ ਨੂੰ ਹੋ ਗਏ ਹੋਣਗੇ 5 ਸਾਲ, 5 ਸਾਲ ਹੋ ਗਏ ਬਾਈ ਦੋਨਾਂ ਨੂੰ। ਇੱਕੇ ਲੀਹ ਤੇ ਚੱਲ ਰਹੇ ਹਾਂ ਦੋਨੇ ਜਾਣੇ। ਜੇ ਕਿਸੇ ਮੇਰੇ ਵਪਾਰੀ ਵੀਰ ਨੇ ਮਾਲ ਖਰੀਦਣਾ ਤੇ ਆਪਣਾ ਨੰਬਰ ਤੁਹਾਨੂੰ ਦੱਸ ਹੀ ਦਿੱਤਾ, 9815461020, 9888223461, ਦੋ ਨੰਬਰ ਚੱਲਦੇ ਆ। ਤੇ ਚੈਨਲ ਦਾ ਨਾਂ ਹੈਗਾ ਬਾਈ ਸਾਬੋ ਕੀ ਗੱਗੀ, ਉਹਦੇ ਤੇ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।